ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। RK boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ ਬਹੁਤ ਸੋਹਣੇ, ਨਾਲੇ ਤੁਹਾਨੂੰ ਉਹਤੇ ਵਰਕ ਕਰਿਆ ਮਿਲੂਗਾ, ਨਾਲੇ ਜਿਹੜੀ ਪਿਓਰ ਕਰਸ ਦੇ ਵਿੱਚ ਤੁਹਾਨੂੰ ਫੈਬਰਿਕ ਮਿਲੂਗੀ, ਨਾਲੇ ਜਿਹੜੀ ਉਹਦੀ ਰੇਂਜ ਹੈ ਉਹ ਤੁਹਾਨੂੰ ਨਾਰਮਲ ਮਿਲੇਗੀ। ਕੋਈ ਤੁਹਾਨੂੰ ਵੇਟ ਨਹੀਂ ਕਰਨਾ ਪੈਣਾ ਵੀ ਇਹਦਾ ਵਰਕ ਨਹੀਂ ਹੋਇਆ, ਕੋਈ ਤੁਹਾਨੂੰ ਐਂ ਵੇਟ ਨਹੀਂ ਕਰਨਾ ਪੈਣਾ ਜੀ ਹਜੇ ਇਹ ਵੀ ਟਾਈਮ ਲੱਗੂਗਾ। ਆਪਣੇ ਕੋਲ ਇਸ ਟਾਈਮ ਸੂਟ ਰੈਡੀ ਨੇ, ਜਦੋਂ ਵੀ ਤੁਸੀਂ ਅੱਜ ਹੀ ਪੇਮੈਂਟ ਕਰਕੇ ਕੱਲ੍ਹ ਨੂੰ ਆਪਣਾ ਪਾਰਸਲ ਲਗਵਾ ਸਕਦੇ ਹੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਇੰਨੀ ਕੁ ਸੋਹਣੀ ਫੈਬਰਿਕ ਹੈ, ਬਹੁਤ ਸੋਹਣੀ। ਜਿਹੜੇ ਆਪਣੇ ਆਪਾਂ ਹਨਾ ਖੁਦ ਰੈਡੀ ਕਰਵਾਉਂਦੇ ਆ ਜੀ ਡਿਜ਼ਾਈਨ ਦੱਸ ਕੇ, ਉਹ ਬਹੁਤ ਜ਼ਿਆਦਾ ਕੋਸਟਲੀ ਚਲੇ ਜਾਂਦੇ ਨੇ। ਜਿਹੜੀਆਂ ਮੇਰੀਆਂ ਭੈਣਾਂ ਦੀ ਚੋਇਸ ਹੈ ਵੀ ਅਸੀਂ ਵਧੀਆ ਵਾਲੀ ਪਿਓਰ ਕਰਸ ਦੇ ਵਿੱਚ ਸੂਟ ਲੈਣੇ ਨੇ, ਉਹ ਵੀ ਵਰਕ ਵਾਲੇ, ਆਪਾਂ ਤੁਹਾਨੂੰ ਦਿਖਾਉਂਦੇ ਆ। ਸਾਰੀ ਕਮੀਜ਼ ਦੇ ਵਿੱਚ ਤੁਹਾਨੂੰ ਵਰਕ ਮਿਲੂਗਾ ਬਹੁਤ ਸੋਹਣਾ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਜਿੱਥੇ ਆਪਾਂ ਸ਼ਾਮ ਨੂੰ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ। ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ, ਤਾਂ ਫੇਸਬੁੱਕ ਦਾ ਪੇਜ ਹੈਗਾ ਜੀ ਰਾਜਵਿੰਦਰ ਕੌਰ, ਉਹਨੂੰ ਵੀ ਤੁਸੀਂ ਫੋਲੋ ਕਰੋ। ਚਲੋ ਜੀ, ਆਪਾਂ ਬਹੁਤ ਸੋਹਣੇ ਸੋਹਣੇ ਸੂਟ ਨੇ ਜਿਹੜੇ ਦਿਖਾਉਣੇ ਸ਼ੁਰੂ ਕਰਦੇ ਹਾਂ। 4 ਤੋਂ 5 ਕਲਰ ਮਿਲਣਗੇ। ਇਹ ਦੋ ਦੋ ਸੂਟ ਹੀ ਸ਼ਾਪ ਤੇ ਆਏ ਤੇ ਸਾਰੇ ਦੋ ਦੋ ਆਪਾਂ ਲੈ ਆਂਦੇ ਨੇ। ਭੈਣਾਂ ਜਲਦੀ ਬੁੱਕ ਕਰ ਲਿਓ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਲਓ ਜੀ, ਹਜੇ ਇਹ ਮੈਂ ਲਿਫਾਫੇ ਦੇ ਵਿੱਚੋਂ ਕੱਢੇ ਵੀ ਨਹੀਂ ਹੈਗੇ, ਖੁਦ ਵੀ ਬਸ ਉੱਥੋਂ ਹੀ ਦੇਖ ਕੇ ਬੁੱਕ ਕਰਾਏ ਨੇ। ਬਾਕੀ ਜਿਹੜੀਆਂ ਮੇਰੀਆਂ ਭੈਣਾਂ ਨੂੰ ਚਾਹੀਦੇ ਨੇ ਸੂਟ ਤਾਂ ਜਲਦੀ ਜਲਦੀ ਬੁੱਕ ਕਰ ਲਿਓ। ਦੇਖੋ ਜੀ, ਪਹਿਲਾਂ ਤਾਂ ਤੁਸੀਂ ਇਹਦੀ ਕਰਸ ਦੇਖੋ, ਸਲਵਾਰ ਦੀ ਫੈਬਰਿਕ ਦੇਖੋ, ਇੰਨੀ ਸੋਹਣੀ ਪਿਓਰ ਕਰਸ ਦੀ ਫੈਬਰਿਕ ਰਹੂਗੀ ਜੀ। ਲਓ ਜੀ, ਜਿਵੇਂ ਨਾ ਕਮਲ ਚਨੂਨ ਦਾ ਦੁਪੱਟਾ ਹੁੰਦਾ ਉਵੇਂ ਹੈ ਇਹ, ਮੁਲਾਇਮ ਮੁਲਾਇਮ। ਤੁਹਾਨੂੰ ਸਲਵਾਰ ਦੀ ਫੈਬਰਿਕ ਵੀ ਸੇਮ ਮਿਲੂਗੀ ਜੀ ਤੇ ਸ਼ਰਟ ਦੀ ਫੈਬਰਿਕ ਵੀ ਸੇਮ ਮਿਲੂਗੀ। ਬਹੁਤ ਸੋਹਣੀ ਤੁਹਾਨੂੰ ਭੁਪਿੰਦਰਾ ਕੰਪਨੀ ਦਾ ਇਹ ਜਿਹੜਾ ਹੈਗਾ ਜੀ ਕਰਸ ਸਿਲਕ ਮਿਲੂਗੀ, ਵਧੀਆ ਵਾਲੀ, ਪਿਓਰ ਵਾਲੀ। ਦੇਖੋ ਜੀ, ਇਹਨੂੰ ਤੁਸੀਂ ਇਹ ਤੇ ਸਾਰੇ ਸੂਟ ਤੇ ਤੁਹਾਨੂੰ ਕਮੀਜ਼ ਦੇ ਵਿੱਚ ਇਸ ਤਰ੍ਹਾਂ ਜਰੀ ਵਰਕ, ਸਿੱਪੀ ਵਰਕ ਹੋਇਆ ਹੋਇਆ ਜੀ। ਲਓ ਜੀ, ਬਹੁਤ ਸੋਹਣੀ ਫੈਬਰਿਕ ਹੈ। ਇਹਨੂੰ ਤੁਸੀਂ ਆਰਾਮ ਨਾਲ ਕਿਵੇਂ ਮਰਜ਼ੀ ਸੂਟ ਰੈਡੀ ਕਰਵਾ ਸਕਦੇ ਹੋ। ਇਹ ਦੋ ਦੋ ਸ਼ਰਟਾਂ ਨੇ ਇਕੱਠੀਆਂ, ਤਾਂ ਹੀ ਜ਼ਿਆਦਾ ਖੁੱਲ੍ਹ ਗਈਆਂ ਹਨਾ। ਸਹੀ ਖੋਲੀਏ ਤਾਂ ਫਿਰ ਇਹ ਖਰਾਬ ਹੋ ਜਾਂਦੇ ਨੇ। ਲਓ ਜੀ, ਇਹਦੇ ਵਿੱਚ ਕਲਰ ਤੁਹਾਨੂੰ 3 ਤੋਂ 4 ਮਿਲ ਜਾਣਗੇ। ਹੁਣ ਇਹ ਪੁੱਠੀ ਹੋ ਗਈ। ਦੇਖੋ ਜੀ, ਆਹ ਸਿੱਧੀ ਸਾਈਡ ਆ ਇਹਦੀ ਇਸ ਤਰ੍ਹਾਂ। ਇਹਦੇ ਤੁਹਾਨੂੰ ਬੈਕ ਤੇ ਕੋਈ ਵੀ ਪ੍ਰੋਬਲਮ ਨਹੀਂ ਆਏਗੀ। ਤੁਹਾਨੂੰ ਪਤਾ ਹੈ ਜੀ, ਇਹਦੇ ਨਾਲ ਤੁਹਾਨੂੰ ਲਾਈਨਿੰਗ ਤਾਂ ਲਾਉਣੀ ਪਏਗੀ, ਕਿਉਂ ਪਿਓਰ ਕਰਸ ਦੇ ਵਿੱਚ ਤੁਹਾਨੂੰ ਇਹ ਫੈਬਰਿਕ ਮਿਲੂਗੀ। ਇੰਨੀ ਕੁ ਵਧੀਆ ਜਿਹੜੀ ਹੈਗੀ ਹੈ ਫੈਬਰਿਕ, ਬਹੁਤ ਵਧੀਆ। ਲਓ ਜੀ, ਸ਼ਾਈਨਿੰਗ ਵਾਲੀ ਤੁਹਾਨੂੰ ਪਾਰਟੀ ਵੀਅਰ ਫੈਬਰਿਕ ਮਿਲੂਗੀ ਜੀ, ਬਹੁਤ ਸੋਹਣੀ। ਦੇਖੋ ਜੀ, ਜੇ ਆਪਾਂ ਊਂ ਲਵਾਂਗੇ ਪਿਓਰ ਕਰਸ ਦੇ ਵਿੱਚ ਨਾ, ਆਪਾਂ ਨੂੰ 2500 ਦਾ ਸੂਟ ਮਿਲਦਾ ਪਲੇਨ, ਫਿਰ ਉਹਤੇ ਵਰਕ ਹੋ ਗਿਆ ਜੀ। ਜੇ ਆਪਾਂ ਨਾਰਮਲ ਵਰਕ ਵੀ ਕਰਾਵਾਂਗੇ, 10 ਤੋਂ 10,000 ਦੇ ਵਿੱਚ ਵਿੱਚ ਜਾਊਗਾ ਸੂਟ। ਲਓ ਜੀ, ਕਰ ਲਓ ਜਲਦੀ ਜਲਦੀ ਕਲਰ ਪਸੰਦ। ਕਲਰ ਦੇਖੋ ਪਹਿਲਾਂ ਇਸ ਤਰ੍ਹਾਂ ਦਾ, ਇਹ ਸਰਦਈ ਕਲਰ ਰਹੂਗਾ ਜੀ। ਲਓ ਜੀ, ਦੇਖੋ ਸਲਵਾਰ ਦੀ ਫੈਬਰਿਕ ਦੇਖੋ ਕਿੰਨੀ ਸੋਹਣੀ ਹੈ, ਤੇ ਨਾਲ ਸ਼ਰਟ ਦੀ ਤਾਂ ਹੋਣੀ ਹੋਣੀ, ਸ਼ਰਟ ਦੀ ਵੀ ਸੇਮ ਹੈ। ਇਹ ਤੁਹਾਨੂੰ ਥੋੜ੍ਹਾ ਜਿਹਾ ਵਰਕ ਕਰਕੇ ਇਦਾਂ ਲੱਗ ਰਹੀ ਹੈ। ਸਲਵਾਰ ਦੀ ਫੈਬਰਿਕ ਵੀ ਸੇਮ ਹੋਏਗੀ ਜੀ ਪਿਓਰ ਕਰਸ ਦੇ ਵਿੱਚ, ਤੇ ਜਿਹੜੀ ਹੈਗੀ ਹੈ ਸ਼ਰਟ ਦੀ ਵੀ ਸੇਮ ਹੋਏਗੀ। ਇਹਦੇ ਵਿੱਚ ਕਲਰ ਮਿਲ ਜਾਣਗੇ ਜੀ, ਜਿੰਨੇ ਵੀ ਕਲਰ ਨੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿੰਦੇ ਹਾਂ। ਜਲਦੀ ਜਲਦੀ ਬੁੱਕ ਕਰ ਲਓ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਵਿਦ ਸ਼ਿਪਿੰਗ 2100 ਰੁਪਏ। ਜੇ ਤੁਸੀਂ ਘਰ ਤੋਂ ਲਿਜਾਓਗੇ ਜੀ ਤਾਂ ਤੁਹਾਨੂੰ 2000 ਦਾ ਪੈ ਜਾਏਗਾ। ਇੰਨੀ ਵਧੀਆ ਫੈਬਰਿਕ ਆ, ਇੰਨੇ ਉਹਦੇ ਵਾਲੀ ਕਿਸੇ ਵੀ ਪਹਿਲੀ ਵਾਰ ਅਸੀਂ ਵੀ 100 ਆਏ ਹੋ ਗਿਆ ਵੀ ਹੈ ਇੰਨੇ ਰੇਂਜ ਦੇ ਵਿੱਚ ਇੰਨੀ ਵਧੀਆ ਚੀਜ਼ ਆ ਗਈ। ਲਓ ਜੀ, ਅਗਲਾ ਕਲਰ ਆ ਗਿਆ ਇਹਦਾ ਇਸ ਤਰ੍ਹਾਂ ਦਾ ਔਰੇਂਜ ਰਸਟ ਕਲਰ। ਦੇਖੋ ਜੀ, ਸੇਮ ਡਿਜ਼ਾਈਨ ਰਹੂਗਾ, ਕਲਰ ਦੇਖੋ ਕਿੰਨਾ ਸੋਹਣਾ ਕਲਰ ਹੈ। ਲਓ ਜੀ, ਬਹੁਤ ਸੋਹਣਾ। ਤੁਸੀਂ ਇਹ ਨਾ ਸਮਝੋ ਵੀ ਹਨਾ ਇਹ ਸਾਰੀ ਸ਼ਰਟ ਦੇ ਵਿੱਚ ਵਰਕ ਹੈ ਜਾਂ ਸਾਡੇ ਲੜੂਗਾ, ਕੋਈ ਉਹ ਨਹੀਂ ਹੈਗਾ। ਬਹੁਤ ਸੋਹਣੀ ਪਾਰਟੀ ਵੀਅਰ ਆਈਟਮ ਹੈ। ਫੈਬਰਿਕ ਹੈ ਜਿਹੜੀ ਉਹ ਵੀ ਤੁਹਾਨੂੰ ਤੁਹਾਡੇ ਮਨਪਸੰਦ ਪਿਓਰ ਦੀ ਲੱਗੀ ਹੋਈ ਹੈ ਜੀ। ਇਹਦੇ ਵਿੱਚ ਕਿਤੇ ਵੀ ਨਹੀਂ ਆਇਆ ਇਹ ਹਜੇ ਤੱਕ ਜਿਹੜਾ ਸਟੱਫ ਆਪਣੇ ਕੋਲੇ ਇੰਨੀ ਕੁ ਰੇਂਜ ਦੇ ਵਿੱਚ ਆ ਗਿਆ। ਇਸ ਤੋਂ ਬਾਅਦ ਤੁਸੀਂ ਦੇਖਿਓ ਜਦੋਂ ਇਹ ਚੱਲ ਪਿਆ ਜੀ, ਫਿਰ ਰੇਟ ਵੀ ਦੇਖਿਓ ਇਹਨਾਂ ਦਾ ਕਿੱਥੇ ਜਾਊਗਾ। ਇਹ ਆਪਾਂ ਤੁਹਾਨੂੰ ਨਾਰਮਲ ਰੇਂਜ ਦੇ ਵਿੱਚ ਵਿਦ ਸ਼ਿਪਿੰਗ 2100 ਰੁਪਏ ਦਾ ਮਿਲੂਗਾ ਜੀ। ਜੇ ਤੁਸੀਂ ਇਹਨੂੰ ਘਰ ਤੋਂ ਲਿਜਾਓਗੇ ਤਾਂ ਤੁਹਾਨੂੰ 2000 ਦਾ ਪੈ ਜਾਊਗਾ। ਲਓ ਜੀ, ਕਿੰਨਾ ਸੋਹਣਾ ਪਿਆਰਾ ਕਲਰ। ਬਾਕੀ ਇਹਦੀ ਖਾਸੀਅਤ ਇੰਨੀ ਕੁ ਵੀ ਇਹਦਾ ਜਿਹੜਾ ਸਲਵਾਰ ਦਾ ਫੈਬਰਿਕ ਹੈ ਉਹ ਵੀ ਸੇਮ ਨਾਲ ਦਾ ਹੀ ਹੈ ਜੀ, ਅਲੱਗ ਤੋਂ ਨਹੀਂ ਰਹੇਗਾ। ਲਓ ਜੀ, ਤੀਸਰਾ ਕਲਰ ਆ ਗਿਆ ਇਹਦਾ, ਬਹੁਤ ਸੋਹਣਾ ਕਲਰ ਹੈ। ਦੇਖੋ ਜੀ, ਤੀਸਰਾ ਕਲਰ ਆ ਗਿਆ ਇਸ ਤਰ੍ਹਾਂ ਦਾ ਮਹਿੰਦੀ ਕਲਰ। ਦੇਖੋ, ਜੇ ਤੁਹਾਨੂੰ ਪਸੰਦ ਹੈ, ਇਹਦੇ ਨਾਲ ਨਾ ਆਪਾਂ ਬਹੁਤ ਸੋਹਣਾ ਦੁਪੱਟਾ ਫਿਨਿਸ਼ਿੰਗ ਕਰਵਾ ਕੇ, ਜਿਵੇਂ ਹੁਣ ਇਹਦੇ ਵਿੱਚ ਇਹ ਰਾਣੀ ਕਲਰ ਹੈ, ਇਹਦੀ ਆਪਾਂ ਪੇਸਟਿੰਗ ਪੱਟੀ ਲਵਾ ਕੇ ਦੁਪੱਟਾ ਰੈਡੀ ਕਰਵਾਵਾਂਗੇ, ਬਹੁਤ ਸੋਹਣਾ ਸੂਟ ਬਣ ਜੂਗਾ ਇਹ ਵਿਆਹ ਪ੍ਰੋਗਰਾਮ ਦੇ ਵਿੱਚ ਪਾਉਣ ਵਾਲਾ। ਲਓ ਜੀ, ਮਹਿੰਦੀ ਮਸਟਰਡ ਜਿਹਾ ਕਲਰ ਹੈ ਇਹ, ਵੀਡੀਓ ਦੇ ਵਿੱਚ ਸੇਮ ਦਿਖ ਰਿਹਾ ਤੁਹਾਨੂੰ। ਲਓ ਜੀ, ਇਸ ਤੋਂ ਬਾਅਦ ਇਹਦਾ ਅਗਲਾ ਕਲਰ ਬਹੁਤ ਸੋਹਣਾ ਆ ਗਿਆ। ਲਓ ਜੀ, ਇਹਨੂੰ ਅਨੀਅਨ ਵੀ ਨਹੀਂ ਕਹਿ ਸਕਦੇ, ਥੋੜਾ ਜਿਹਾ ਹਟ ਕੇ ਜੇ ਵਿੱਚ ਵਿਚਾਲੇ ਵਾਲਾ ਕਲਰ ਹੈ, ਸੇਮ ਕਲਰ ਰਹੂਗਾ। ਦੇਖੋ ਜੀ, ਕਿੰਨਾ ਸੋਹਣਾ ਕਲਰ ਹੈ। ਲਓ ਜੀ, ਜੇ ਸਾਨੂੰ ਨਾ ਪਲੇਨ ਫੈਬਰਿਕ ਇਹਦੇ ਨਾਲ ਦਾ ਮਿਲਦਾ ਹੋਇਆ, ਅਸੀਂ ਜ਼ਰੂਰ ਲੈ ਕੇ ਆਵਾਂਗੇ ਤੁਹਾਨੂੰ ਵਰਕ ਕਰਵਾਉਣ ਲਈ ਇਹ। ਪਰ ਹੁਣ ਹਨਾ ਇਸ ਟਾਈਮ ਇਹ ਹੁਣ ਮੈਚਿੰਗ ਹੈ, ਆਪਾਂ ਇਹਨੂੰ ਨਹੀਂ ਖਰਾਬ ਕਰ ਸਕਦੇ। ਫਿਰ ਇਦਾਂ ਵਰਕ ਵਾਲੀ ਆਲ ਓਵਰ ਸਲਵਾਰ ਸੂਟ ਵੀ ਵਧੀਆ ਨਹੀਂ ਲੱਗਦਾ, ਮੈਚਿੰਗ ਸੂਟ ਹੀ ਵਧੀਆ ਲੱਗਦਾ ਵਰਕ ਵਾਲਾ। ਦੇਖੋ ਜੀ, ਵਰਕ ਤੁਸੀਂ ਆਪ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਸੂਟ ਹੈ, ਬਹੁਤ ਸੋਹਣੀ ਫੈਬਰਿਕ ਹੈ। ਲਓ ਜੀ, ਇਹ ਦੋ ਦੋ ਸੂਟ ਨੇ, ਚਾਰ ਕਲਰ ਆ ਗਏ ਜੀ। ਮੇਰੀਆਂ ਭੈਣਾਂ ਨੂੰ ਜਿਹੜਾ ਵੀ ਪਸੰਦ ਹੈ ਜਲਦੀ ਜਲਦੀ ਬੁੱਕ ਕਰ ਲਓ। ਲਓ ਜੀ, ਮਹਿੰਦੀ ਕਲਰ ਆ ਗਿਆ ਜੀ ਇਹ। ਇਹ ਆ ਗਿਆ ਰਸਟ ਮਹਿਰੂਨ।
ਦੇਖੋ ਜੀ, ਇਸ ਤੋਂ ਬਾਅਦ ਆ ਗਿਆ ਸਰਦਈ, ਜਿਹੜਾ ਫਸਟ ਨੰਬਰ ਤੇ ਦਿਖਾਇਆ ਸੀ। ਲੈ ਕੇ ਸਕਰੀਨਸ਼ਾਟ ਜਲਦੀ ਜਲਦੀ ਬੁੱਕ ਕਰ ਲਓ ਜੀ। 2000 ਰੁਪਏ ਤੁਹਾਨੂੰ ਵਿਦਆਊਟ ਸ਼ਿਪਿੰਗ ਰਹੇਗਾ ਜੀ। ਜੇ ਤੁਸੀਂ ਪਾਰਸਲ ਲਗਵਾਓਗੇ ਤਾਂ ਤੁਹਾਨੂੰ 2100 ਰੁਪਏ ਦੇ ਵਿੱਚ ਪੈ ਜਾਏਗਾ। ਇਸ ਤੋਂ ਬਾਅਦ ਦੇਖੀਏ ਕੀ ਆਇਆ ਲਿਫਾਫੇ ਦੇ ਵਿੱਚ। ਮੈਂ ਤਾਂ ਇਹੀ ਸੂਟਾਂ ਦੀ ਪਹਿਲਾਂ ਵੀਡੀਓ ਬਣਾਉਣ ਲੱਗੀ। ਇੱਕ ਭੈਣਾਂ ਨੂੰ ਰਿਕਵੈਸਟ ਹੈ ਜੀ, ਇਹ ਵਾਲਾ ਪ੍ਰਿੰਟ ਆਪਣੇ ਕੋਲੇ ਗਲਾਸ ਸਿਲਕ ਦੇ ਵਿੱਚ ਆ ਗਿਆ। ਪਹਿਲਾਂ ਇਹ ਸੂਟਾਂ ਦੀ ਇਹ ਕਲਰ ਦੀ ਬਹੁਤ ਜ਼ਿਆਦਾ ਸ਼ਾਰਟ ਪਈ ਸੀਗੀ। ਇਹ ਤੁਹਾਨੂੰ ਬਹੁਤ ਵੀ ਮਿਲ ਜੇਗਾ। ਜਿਹੜੀਆਂ ਮੇਰੀਆਂ ਭੈਣਾਂ ਨੇ ਇਹ ਕਲਰ ਲੈਣਾ, ਪਹਿਲਾਂ ਇੱਕ ਦੋ ਨੂੰ ਸਾਨੂੰ ਮਨਾ ਕਰਨਾ ਪਿਆ, ਇਹ ਕਲਰ ਆਏ ਨਹੀਂ ਸੀ। ਲਓ ਜੀ, ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਲਓ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1850 ਗਲਾਸ ਸਿਲਕ ਦੇ ਵਿੱਚ। ਇੱਕ ਕਰੇਪ ਦੇ ਵਿੱਚ ਆਇਆ ਜੀ ਸੇਮ ਡਿਜ਼ਾਈਨ, ਉਹਦੇ ਵਿੱਚ ਸੈਲਫ ਰਹੂਗੀ, ਉਹ ਤੁਹਾਨੂੰ 2000 ਰੁਪਏ ਦਾ ਪਊਗਾ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਇਹ ਦੋ ਸੂਟ ਅੱਜ ਹੀ ਆਏ ਨੇ, ਅਸੀਂ ਮੰਗਵਾਏ ਸੀ ਦੁਬਾਰਾ ਤੋਂ। ਲਓ ਜੀ, ਇੱਕ ਆਪਾਂ ਤੁਹਾਨੂੰ ਟੀਸਟਾ ਦਾ ਵਰਕ ਵਾਲਾ ਸੂਟ ਦਿਖਾਉਂਦੇ ਆ। ਯੈਲੋ ਜਿਹਾ ਕਲਰ ਹੈ ਇਹ, ਜਿਗ ਜੈਗ ਦੇ ਡਿਜ਼ਾਈਨ ਵਾਲਾ ਇਸ ਤਰ੍ਹਾਂ ਦਾ। ਇਹ ਆਪਾਂ ਨੇ ਪਹਿਲਾਂ ਵਿਦਆਊਟ ਵਰਕ ਤੋਂ ਸੂਟ ਤੇ ਵੀਡੀਓ ਪਾਈ ਸੀ, ਇਹ ਦੀਦੀ ਨੇ ਵਰਕ ਕਰਵਾਇਆ। ਦੇਖੋ ਜੀ, ਲਓ ਜੀ, ਤੁਹਾਨੂੰ ਇਹ ਤੇ ਇਸ ਤਰ੍ਹਾਂ ਦਾ ਪੈਚ ਵਰਕ ਮਿਲੂਗਾ ਬਾਂਹ ਦੇ ਤੇ। ਤੁਹਾਨੂੰ ਬਾਂਹ ਤੇ ਵੀ ਸੇਮ ਵਰਕ ਮਿਲੂਗਾ ਜੀ, ਬਾਂਹ ਤੇ ਵੀ ਇਸ ਤਰ੍ਹਾਂ ਦਾ। ਲਓ ਜੀ, ਤੇ ਘੇਰ ਤੇ ਵੀ ਇਸ ਤਰ੍ਹਾਂ ਦਾ ਇਹ ਲੈਮਨ ਕਲਰ ਦਾ ਪੈਚ ਵਰਕ ਲਾ ਕੇ ਆਪਾਂ ਨੇ ਸੂਟ ਰੈਡੀ ਕੀਤਾ। ਇਹ ਟੀਸਟਾ ਦਾ ਸੂਟ ਰਹੇਗਾ ਜੀ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਲਓ। ਟੀਸਟਾ ਦੇ ਆਪਣੇ ਕੋਲੇ ਵਿਦਆਊਟ ਵਰਕ ਜੋ ਵੀ ਤੁਹਾਨੂੰ ਪਸੰਦ ਨੇ, ਉਹ ਵੀ ਲੈ ਸਕਦੇ ਹੋ ਤੁਸੀਂ। ਲਓ ਜੀ। ਚਲੋ ਜੀ, ਮੈਂ ਤੁਹਾਨੂੰ ਬਹੁਤ ਸੋਹਣੀ ਫੈਬਰਿਕ ਅੱਜ ਵਾਲੀ ਦਿਖਾਈ ਹੈ। ਮੈਨੂੰ ਪੂਰੀ ਉਮੀਦ ਹੈ ਵੀ ਮੇਰੇ ਰੰਗ, ਪ੍ਰਿੰਟ, ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਜਿੱਥੋਂ ਤੱਕ ਮੈਨੂੰ ਲੱਗਦਾ ਵੀ ਬਹੁਤ ਸੋਹਣਾ ਰਿਸਪੌਂਸ ਮਿਲੂਗਾ। ਬਾਕੀ ਤੁਹਾਡੀ ਚੋਇਸ ਹੈ ਜੀ, ਜਿਵੇਂ ਦਾ ਤੁਸੀਂ ਚੀਜ਼ ਚਾਹੋਗੇ ਆਪਾਂ ਉਵੇਂ ਦਾ ਰੈਡੀ ਕਰਕੇ ਦੇਵਾਂਗੇ। ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਸੂਟਾਂ ਦੇ ਨਾਲ, ਨਵੇਂ ਰੰਗਾਂ ਦੇ ਨਾਲ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਜੀ, ਦੋਨੇ ਚੈਨਲਾਂ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਤੋਂ ਦੇਖਦੇ ਹੋ ਤਾਂ ਫੇਸਬੁੱਕ ਨੂੰ ਵੀ ਤੁਸੀਂ ਕਰੋ ਜੀ, ਤੇ ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਤੁਸੀਂ ਉਹਨੂੰ ਵੀ ਫੋਲੋ ਕਰੋ। ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਨਵੇਂ ਸੋਹਣੇ ਸੋਹਣੇ ਸੂਟਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।